ਟੀਮ, ਹਿੰਮਤ ਪ੍ਰਾਸ਼ਰ ਜੀ ਔਰ ਸ਼੍ਰੀ ਜੈ ਜੈ ਸ਼੍ਰੀ ਰਾਮ। ਜੈ।
ਸ਼ੇਸ਼ਨਾਗਾయ ਨਮੋ ਨਮः। ਕੂਰਮਗਾਰੀ ਕਮਲਾਸਨਾయ ਨਮੋ। ਸੁਗੰਜਾਵਾਨੋ ਵਿਦਧੇ ਭੁਜਗਮਯः ਅਗਨਿਰਸਵਾਮੀ ਭਵੰਤੀ ਮਹਾਨੋ ਮਧਿਆਨੇ ਵਿਕਤਾਯੁਰਗਰਭ।
ਔਰ ਉਹਨਾਂ ਨੂੰ ਬੇਨਤੀ ਆ ਮੰਚ ਤੇ ਆਉਣ। ਪਾਲ ਸਿੰਘ ਜੀ।
ਦੈਤਿਆਂ ਦਾ ਬੜਾ ਅਤਿਆਚਾਰ ਵੱਧ ਗਿਆ। ਮੇਰੇ ਕੋਲ ਸੰਧਾਨ।
ਦੇ ਵਿੱਚ ਰਹਿਣ ਲਈ ਜੀਵਨ ਦਾ ਨਿਰਵਾਹ ਕਰਨ ਵਾਲੀ ਸੰਰਚਨਾ ਕਿੱਦਾਂ ਹੋ ਸਕਦੀ ਆ?
ਹੇ ਪ੍ਰਭੂ, ਰਾਵਣ
ਮੁਨੀ ਸਭ ਬਹੁਤ।
ਪ੍ਰਭੂ ਪ੍ਰੇਮਿਓ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਹੁਤ ਹੀ ਖੁਸ਼ੀ ਤੇ ਆਨੰਦ ਦਾ ਸਮਾਂ ਹੈ ਕਿ ਸ਼੍ਰੀ ਗੁਰੂ ਕਲਾ ਮੰਚ ਜਿਹੜੀ ਰਾਤਰੀ ਰਾਮਲੀਲਾ ਦਾ ਮੰਚਨ ਕਰ ਰਹੀ ਪਿਛਲੇ 33 ਸਾਲਾਂ ਤੋਂ, ਅੱਜ ਤੋਂ ਅਸੀਂ 34ਵੇਂ ਸਾਲ ਦੇ ਵਿੱਚ ਰਾਤਰੀ ਰਾਮਲੀਲਾ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ। ਬਹੁਤ ਖੁਸ਼ੀ ਹੈ ਮੈਨੂੰ ਕਿ ਪ੍ਰਭੂ ਦੀ ਅਪਾਰ ਕਿਰਪਾ ਦੇ ਨਾਲ ਮੇਰੇ ਚੇਅਰਮੈਨ ਸਾਹਿਬ ਸਰ ਕੇਵਲ ਸਿੰਘ ਜੀ ਤੱਖਰ, ਪੁਰੀ ਸਾਹਿਬ, ਰਕੇਸ਼ ਸ਼ਰਮਾ ਜੀ, ਸਾਰੇ ਹੀ ਮੇਰੇ ਮੰਚ ਦੇ ਸਦੱਸਿਆ ਜਿਹੜੇ ਬਹੁਤ ਸਾਲਾਂ ਤੋਂ ਨਾਲ ਜੁੜੇ ਹੋਏ ਆ, ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਇਹਨਾਂ ਦੇ ਸਹਿਯੋਗ ਸਦਕਾ ਤੇ ਛੋਟੇ-ਛੋਟੇ ਸਾਡੇ ਬੱਚੇ ਕਲਾਕਾਰ ਜਿਹੜੇ ਇਸ ਲੀਲਾ ਦਾ ਮੰਚਨ ਕਰਦੇ ਨੇ, ਅੰਦਰ ਨਿਰਦੇਸ਼ਕ ਜਿਹੜੇ ਸਾਡੇ ਅਨਿਲ ਸ਼ਰਮਾ ਜੀ ਤੇ ਅਰੁਣ ਸ਼ਰਮਾ ਜੀ ਦੀ ਰਹਿਨੁਮਾਈ ਥੱਲੇ ਸਾਰੇ ਹੀ ਮੇਰੇ ਛੋਟੇ ਵੀਰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਬਲ ਦੇਈ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਇਹ ਦਿਖਾ ਸਕੀਏ ਕਿ ਹਿੰਦੂ ਧਰਮ, ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਹੈ ਉਹ ਕਿਸੇ ਬਿਨਾਂ ਤੇ ਟਿਕਿਆ ਹੋਇਆ ਹੈ, ਕਿਸੇ ਨੀਂਹ ਤੇ ਟਿਕਿਆ ਹੋਇਆ ਹੈ। ਇਹ ਯੁਗਾਂ ਯੁਗਾਂਤਰਾਂ ਤੋਂ ਪ੍ਰਭੂ ਦੀ ਲੀਲਾ ਦਾ ਜਿਹੜਾ ਅਸੀਂ ਮੰਚਨ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਵੀ ਬਹੁਤ ਲੋਕ ਆਏ, ਆਉਣਗੇ ਵੀ।
ਇੱਕ ਸਿਰਫ ਸਾਡਾ ਮਕਸਦ ਇਹੀ ਹੁੰਦਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਹ ਪਤਾ ਲੱਗੇ ਕਿ ਹਮੇਸ਼ਾ ਸੱਚਾਈ ਆ ਜਿਹੜੀ ਜਿੱਤਦੀ ਆ, ਬੁਰਾਈ ਨੂੰ ਹਾਰਨਾ ਪੈਂਦਾ ਆ। ਇਹਦਾ ਹੀ ਨਿਰਦੇਸ਼ਨ ਕਰਦੇ ਆ, ਇਹੀ ਅਸੀਂ ਪ੍ਰਚਾਰ ਕਰਦੇ ਆ। ਹਿੰਦੂ ਧਰਮ ਦੇ ਵਿੱਚ ਆਸਥਾ ਰੱਖਣ ਵਾਲੇ ਸਾਰੇ ਹੀ ਸਹਿਯੋਗੀ ਸੱਜਣਾਂ ਨੂੰ, ਭਗਤ ਜਨਾਂ ਨੂੰ ਜੈ ਸ਼੍ਰੀ ਰਾਮ। ਤੇ ਨਾਲ ਅੱਜ ਦੇ ਆਏ ਹੋਏ ਸਾਡੇ ਜਿਹੜੇ ਵਿਸ਼ੇਸ਼ ਤੌਰ ਦੇ ਉੱਪਰ ਮੇਰੇ ਛੋਟੇ ਵੀਰ ਸ਼੍ਰੀ ਸੀਤਾਰਾਮ ਜੀ ਨਿੱਝਰ, ਅਸਿਸਟੈਂਟ ਗਵਰਨਰ ਰਹੇ ਨੇ ਰੋਟਰੀ ਕਲੱਬ ਦੇ, 3070 ਇੱਕ ਸਾਡਾ ਨੰਬਰ ਹੁੰਦਾ ਰੋਟਰੀ, ਜਿਹੜੀ ਕਿ ਇੰਟਰਨੈਸ਼ਨਲ ਸੰਸਥਾ ਆ, ਸਮਾਜ ਸੇਵੀ ਸੰਸਥਾ 'ਚ ਬਹੁਤ ਸਾਲ ਸੇਵਾ ਕਰ ਰਹੇ ਨੇ, ਪ੍ਰਧਾਨ ਵੀ ਰਹੇ ਨੇ, ਬਹੁਤ ਸਾਰੀਆਂ ਸੇਵਾਵਾਂ ਇਹਨਾਂ ਨੇ ਕੀਤੀਆਂ ਨੇ। ਬਹੁਤ ਬਹੁਤ ਅਸੀਂ ਆਭਾਰ ਪ੍ਰਗਟ ਕਰਦੇ ਹਾਂ ਤੇ ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਤੇ ਚੇਅਰਮੈਨ ਸਾਹਿਬ ਨੂੰ ਕਹਾਂਗਾ ਕਿ ਇਹਨਾਂ ਨੂੰ ਧੰਨਵਾਦ ਦੇ ਦੋ ਸ਼ਬਦ ਜ਼ਰੂਰ ਕਹਿਣ। ਸਰ ਕੇਵਲ ਸਿੰਘ ਜੀ ਤੱਖਰ, ਚੇਅਰਮੈਨ ਗੁਰੂ ਕਲਾ ਮੰਚ ਨਕੋਦਰ।
ਸ਼੍ਰੀ ਰਾਮ। ਸ਼੍ਰੀ ਗੁਰੂ ਕਲਾ ਮੰਚ ਨਕੋਦਰ ਵੱਲੋਂ ਇਹ 34ਵੀਂ ਰਾਮਲੀਲਾ ਦਾ ਜੋ ਅੱਜ ਸ਼ੁਭ ਆਰੰਭ ਹੈ, ਉਹ ਸਾਡੇ ਅੱਜ ਦੇ ਮੁੱਖ ਮਹਿਮਾਨ ਸੀਤਾਰਾਮ ਨਿੱਝਰ ਜੀ ਉਹਨਾਂ ਨੇ ਕੀਤਾ ਹੈ। ਭਗਵਾਨ ਰਾਮ ਜੀ ਦੀ ਲੀਲਾ ਦਾ ਜੋ ਅਸੀਂ ਮੰਚਨ ਅੱਜ ਤੋਂ 33 ਸਾਲ ਪਹਿਲੋਂ ਕੀਤਾ ਸੀ, 34ਵੇਂ ਸਾਲ ਦੇ ਵਿੱਚ ਅਸੀਂ ਆ ਗਏ ਹਾਂ ਤੇ ਨਕੋਦਰ ਵਾਸੀਆਂ ਦਾ ਬਹੁਤ ਹੀ ਸਹਿਯੋਗ ਮਿਲਿਆ। ਭਗਵਾਨ ਰਾਮ ਦੀ ਲੀਲਾ ਜੇ ਅਸੀਂ ਦੇਖੀਏ, ਹਿੰਦੁਸਤਾਨ ਦੇ ਵਿੱਚ ਨਹੀਂ ਬਲਕਿ ਅੱਜ ਕੱਲ੍ਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪ੍ਰਭੂ ਰਾਮ ਦੇ ਗੁਣ ਗਾ ਹੋ ਰਹੇ ਹਨ। ਇੱਕ ਸੰਸਕ੍ਰਿਤੀ ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਦਿੱਤੀ ਸੀ, ਉਹ ਇੱਕ ਭਾਈਚਾਰਕ ਸਾਂਝ ਸਾਰੇ ਧਰਮਾਂ ਦੀ, ਉਹ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਦੇ ਰਹੇ ਹਾਂ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਜੋ ਸਾਡੇ ਗੁਰੂ ਪੀਰਾਂ ਪੈਗੰਬਰਾਂ ਨੇ ਸਾਨੂੰ ਇੱਕ ਭਾਈਚਾਰਕ ਸਾਂਝ ਸਿਖਾਈ ਸੀ, ਉਸ ਨੂੰ ਅਸੀਂ ਵੱਧ ਤੋਂ ਵੱਧ ਆਉਣ ਵਾਲੇ ਜਨਰੇਸ਼ਨ ਦੇ ਵਿੱਚ ਦੱਸੀਏ, ਤਾਂ ਕਿ ਸਾਡੇ ਸਮਾਜ ਦੀ ਨੀਂਹ ਪੱਕੀ ਹੋਵੇ। ਮੈਂ ਇੱਕ ਵਾਰੀ ਫੇਰ ਗੁਰੂ ਕਲਾ ਮੰਚ ਵੱਲੋਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਸਾਲ ਵੱਧ ਚੜ੍ਹ ਕੇ ਇਸ ਮੰਚਨ ਤੋਂ ਪ੍ਰਭੂ ਰਾਮ ਦੇ ਗੁਣ ਗਾਉਂਦੇ ਆ। ਮੈਂ ਅੱਜ ਦੇ ਮੁੱਖ ਮਹਿਮਾਨ ਨਿੱਝਰ ਜੀ ਤੇ ਉਹਨਾਂ ਦੇ ਨਾਲ ਆਏ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਤੇ
ਜੈ ਸ਼੍ਰੀ ਰਾਮ। ਸ਼੍ਰੀ ਗੁਰੂ ਕਲਾ ਮੰਚ ਰਜਿਸਟਰ ਨਕੋਦਰ, ਜੋ ਕਿ ਪਿਛਲੇ 33 ਸਾਲ ਤੋਂ ਨਿਰੰਤਰ ਸ਼੍ਰੀ ਰਾਮਲੀਲਾ ਰਾਤਰੀ ਦਾ ਇੱਥੇ ਆਯੋਜਨ ਕਰਦੇ ਆ ਤੇ ਅੱਜ 34ਵੇਂ ਸਾਲ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ, ਅਸੀਂ ਸਾਰੇ ਇਕੱਠੇ ਹੋ ਕੇ ਇਸ ਰਾਮਲੀਲਾ ਦਾ ਮੰਚਨ ਇੱਥੇ ਦੇਖਣ ਆਏ ਆ। ਮੇਰੇ ਵੱਲੋਂ, ਮੇਰੇ ਸਾਥੀਆਂ ਵੱਲੋਂ ਕਲੱਬ ਦਾ ਬਹੁਤ ਬਹੁਤ ਧੰਨਵਾਦ, ਜੋ ਇਹਨਾਂ ਨੇ ਸਾਨੂੰ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਇੰਨੇ ਵਧੀਆ ਚਰਿੱਤਰ ਨੂੰ ਦਰਸਾ ਕੇ ਸਾਡੇ ਜੀਵਨ ਨੂੰ ਸ਼ੁੱਧ ਕੀਤਾ ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਦੇ ਮਾਰਗ 'ਤੇ ਚੱਲਦੇ ਹੋਇਆਂ ਆਪਣੇ ਮਾਂ-ਬਾਪ ਦੀ ਇਸੇ ਤਰ੍ਹਾਂ ਸੇਵਾ ਕਰੀਏ ਤੇ ਉਹਨਾਂ ਤੋਂ ਸਿੱਖਿਆ ਲਈਏ ਕਿ ਜੋ ਉਹਨਾਂ ਨੇ ਸਾਡੇ 'ਤੇ ਇੰਨਾ ਉਪਕਾਰ ਕੀਤਾ, ਅਸੀਂ ਵੀ ਆਪਣੇ ਪਰਿਵਾਰ ਦੇ ਨਾਲ ਖੁਸ਼ ਰਹਿ ਕੇ ਇਸੇ ਤਰ੍ਹਾਂ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।